ਪੰਜਾਬ ਵਿੱਚ 2027 ਚ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਸੰਬੰਧ ਵਿੱਚ ਮੀਟਿੰਗ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਬਲਾਕ ਪ੍ਰਧਾਨਾਂ ਸਮੇਤ ਪਾਰਟੀ ਦੇ ਅਹੁਦੇਦਾਰਾਂ ਨੇ ਹਿੱਸਾ ਲਿਆ ਅਤੇ ਉਹਨਾਂ ਨੂੰ 2027 ਵਿੱਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਤਿਆਰੀ ਕਰਨ ਦੇ ਨਿਰਦੇਸ਼ ਦਿੱਤੇ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਪਰਮਜੀਤ ਸਿੰਘ ਚੋਪੜਾ, ਸੋਨੂ ਪਹਿਲਵਾਨ, ਸੁਨੀਲ ਕੌਂਟੀ, ਕਮਲ ਕੁਮਾਰ, ਇਕਬਾਲ ਸਿੰਘ ਸ਼ਹਿਰੀ ਸਮੇਤ ਕਈ ਹੋਰ ਕਾਂਗਰਸੀ ਆਗੂ ਹਾਜ਼ਰ ਸਨ।
ਨਾ ਸਾਡੀ ਢੋਲ ਵਾਲੇ ਪਾਸੇ ਚਲੇ ਗਈ।
ਅੱਜ ਮੀਟਿੰਗ ਜਿਹੜੀ ਬੁਲਾਈ ਹੈ, ਸਾਡੇ ਜਿਹੜੇ ਬਲਾਕ ਨੇ ਉਹਨਾਂ ਦੀਆਂ ਕਮੇਟੀਆਂ ਬਣਾਈਆਂ ਨੇ, ਸੋ ਉਹਨਾਂ ਦੀ ਮੀਟਿੰਗ ਕੀਤੀ ਹੈ ਅੱਜ। ਇਹਨਾਂ ਦੀਆਂ ਜਿਹੜੀਆਂ ਪਾਰਟੀ ਹਾਈ ਕਮਾਂਡ ਨੇ ਜਿਹੜੀਆਂ ਡਿਊਟੀਆਂ ਲਾਈਆਂ ਨੇ, ਕਮੇਟੀਆਂ ਬਣਾਈਆਂ ਨੇ, ਸੋ ਉਹਨਾਂ ਦੀ ਮੀਟਿੰਗ ਕੀਤੀ ਆ। ਅਸੀਂ ਸਾਰਿਆਂ ਦਾ ਇੱਕੋ ਹੀ ਟੀਚਾ ਹੈ ਕਿ ਕਾਂਗਰਸ ਪਾਰਟੀ ਨੂੰ ਅਸੀਂ ਮਜ਼ਬੂਤ ਕਰਨਾ, ਹੋਰ ਮਜ਼ਬੂਤ ਕਰਨਾ। ਸੋ ਪਿੱਛੇ ਜਿਹੜੀ ਅਸੀਂ ਇਲੈਕਸ਼ਨ ਲੜੀ ਆ 22 'ਚ, ਸਾਨੂੰ ਉਸ ਵੇਲੇ ਮੁਸ਼ਕਿਲ ਆਈ ਸੀ, ਸਾਡੇ ਘੱਟ ਕੈਂਡੀਡੇਟ ਜਿਹੜੇ ਸੀ ਅਸੈਂਬਲੀ 'ਚੋਂ ਜਿੱਤ ਕੇ ਗਏ ਸੀ। ਸੋ ਜਿਹੜੀਆਂ ਪਿੱਛੇ ਕੋਈ ਮੁਸ਼ਕਲਾਂ ਆਈਆਂ ਨੇ 22 ਦੇ ਇਲੈਕਸ਼ਨ 'ਚ, ਉਹ ਮੁਸ਼ਕਲਾਂ ਨੂੰ ਅਸੀਂ ਹੁਣ ਸਾਡੀ ਪਾਰਟੀ ਨੇ ਹੱਲ ਕਰਨ ਵਾਸਤੇ ਸਟੈਪ ਲਿਆ ਚੁੱਕਿਆ। ਸੋ ਕਮੇਟੀਆਂ ਜਿਹੜੀਆਂ ਨੇ ਬਣਾਤੀਆਂ ਨੇ ਬਲਾਕ ਲੈਵਲਾਂ 'ਤੇ, ਇਹ ਕਮੇਟੀਆਂ ਹੁਣ ਕੰਮ ਕਰਨਗੀਆਂ, ਸਾਡੀ ਕਾਂਗਰਸ ਪਾਰਟੀ ਮਜ਼ਬੂਤ ਹੋਏਗੀ। ਇਹਦੇ ਨਾਲ ਆਉਣ ਵਾਲੀਆਂ ਜਿਹੜੀਆਂ 27 ਦੀਆਂ ਇਲੈਕਸ਼ਨਾਂ ਨੇ, ਉਹ ਕਾਂਗਰਸ ਪਾਰਟੀ ਫਿਰ ਜਿੱਤੇਗੀ, ਸਰਕਾਰ ਬਣਾਏਗੀ।